ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਨਾਮ ਸਿਰੀ ਵਾਹਿਗੁਰੂ ਸਤਨਾਮ ਸਿਰੀ ਵਾਹਿਗੁਰੂ ਸਤਨਾਮ ਸਿਰੀ ਵਾਹਿਗੁਰੂ ਸਤਨਾਮ ਸਿਰੀ ਵਾਹਿਗੁਰੂ ਜਿਸਾਇਦ ਸ਼ੁਰੂਤ ਪੜਾਦਰ ਪੜਾਜ ਸ਼ੁਰੂ ਹੀ ਪੜਾ ਸ਼ੁਰੂ ਤੋਂ ਪਹਿਲਾਂ ਹੋਈ ਸੀਗੀ ਸੋ ਅੱਜ ਇਹ ਤਕਰੀਬਨ 19-20 ਕਲਸੀਆਂ ਜਿਹੜੀਆਂ ਅੱਜ ਤਿਆਰ ਹੋ ਚੁੱਕੀਆਂ ਵਾ ਉੱਥੇ ਗੋਮੀਦੋ ਤੋਂ ਲਗਵਾਉਣ ਵਾਸਤੇ ਬਾਕੀ ਦੇ ਨੂੰ ਸੋਨਾ ਸੰਗਤਾਨੇ ਜਿਹੜਾ ਦਿੱਤਾ ਪੇਟਾ ਕੀਤਾ ਉਹ ਅੱਜ ਉਦ ਕਟਾਈ ਵੀ ਸ਼ੁਰੂ ਹੋ ਗਈ ਆ ਨਵਾਈ ਵੀ ਹੋ ਗਈ ਆ ਤੇ ਉਹ ਤੇ ਫਿਟਿੰਗ ਸ਼ੁਰੂ ਹੋ ਗਈ ਅੱਜ ਜਿਹੜੀ ਕਿ ਸਮੇਂ ਸਮੇਂ ਨਾਲ ਸੰਗਤਸ ਜੁੜਾਏ ਕਿਉਂਕਿ ਬਹੁਤ ਲੰਮੇ ਪਹਿਲਾਂ ਪੁਰਾਣਾ ਸਮੇਂ ਦੇ ਮਹਾਰਾਜ ਸਿੰਘ ਵੇਦਾਏ ਸੋਨੇ ਦੀ ਸੇਵਾ ਹੋਈ ਸੀ ਲਗਭਗ 2250 2200 ਬਾਅਦ 2250 ਸਾਲ ਬਾਅਦ ਇਹ ਸ਼ੇਖ ਸਾਹਿਬ ਤੋਂ ਸੇਵਾ ਮਿਲੀ ਆ ਤੇ ਬਣੀ ਪ੍ਰੇਮ ਨਾਲ ਸ਼ਰਧਾ ਨਾਲ ਸੰਗਤਾਂ ਆਪਣੀਆਂ ਦਸਨੋਂ ਕਿਰਚੋਂ ਆਪਣੀਆਂ ਹਿੱਸਾ ਪਾ ਰੀਆਂ ਤੋਂ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ ਕਿਉਂਕਿ ਅਜੇ ਕਾਫੀ ਸੇਵਾ ਬਾਕੀ ਆ ਉਹ ਵੀ ਜਿਵੇਂ ਸੰਗਤਾਂ ਸੇਵਾ ਪੇਟਾ ਕਰ ਰਹੀਆਂ ਤੇ ਉੱਤੇ ਵੀ ਲੱਗਦੇ ਇਹ ਮੁਕੰਮਲ ਹੋ ਜੀਗਾ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹ ਹੈ ਗੁਰੂ ਵਾਹੇ ਗੁਰੂ ਤਨ ਵਾਹੇ ਮਨੂ ਸਤਿਨਾਮ ਸ੍ਰੀ ਵਾਹਿਗੁਰੂ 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 ਸਤਿਨਾਮ ਸ੍ਰੀ ਵਾਹਿਗੁਰੂ